ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਸੰਤ ਮਹੱਲਾ ਪਹਿਲਾ। ਹਿੰਡੋਲ। ਸਾਹੁਰੜੀ ਵਥ ਸਭ ਕਿਛ ਸਾਜੀ, ਪੀਵਕੜੈ ਧਨ ਵਖੇ। ਸਾਹੁਰੜੀ ਵਥ ਸਭ ਕਿਛ ਸਾਜੀ, ਇੱਥੇ ਵਿਸਰਾਮ। ਪੀਵਕੜੈ ਧਨ ਵਖੇ ਕਸ ਕੇ ਬੋਲਣਾ ਹੈ। ਆਪ ਕੁਚੱਜੀ ਦੋਸ ਨ ਦੇਊ, ਜਾਣਾ ਨਾਹੀ ਰੱਖੇ। ਮੇਰੇ ਸਾਹਿਬਾ ਹਉ ਆਪੇ ਭਰਮ ਭੁਲਾਣੀ, ਅੱਖਰ ਲਿਖੇ ਸੇਈ ਗਾਵਾ, ਅਵਰ ਨ ਜਾਣਾ ਬਾਣੀ। ਰਹਾਉ। ਕੱਢ ਕਸੀਦਾ ਪਹਿਰਹਿ ਚੋਲੀ, ਤਾਂ ਤੁਮ ਜਾਣਹੁ ਨਾਰੀ। ਜੇ ਘਰ ਰਖ ਹੈ ਬੁਰਾ ਨ ਚੱਖ ਹੈ, ਹੋਵਹਿ ਕੰਤ ਪਿਆਰੀ। ਜੇ ਤੂੰ ਪੜਿਆ ਪੰਡਿਤ ਬੀਨਾ, ਦੋਇ ਅੱਖਰ ਦੋਇ ਨਾਵਾ। ਪ੍ਰਣਵਤ ਨਾਨਕ ਏਕ ਲੰਘਾਏ, ਜੇ ਕਰ ਸੱਚ ਸਮਾਵਾ।
ਬਸੰਤ ਹਿੰਡੋਲ ਮਹੱਲਾ ਪਹਿਲਾ। ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾਂ ਨਾਲ ਪਿਆਰੋ।
ਰਾਜਾ ਬਾਲਕ ਨਗਰੀ ਕਾਚੀ, ਇੱਥੇ ਵਿਸਰਾਮ। ਦੁਸ਼ਟਾਂ ਨਾਲ ਪਿਆਰੋ।
ਦੁਇ ਮਾਈ ਦੁਇ ਬਾਪਾ ਪੜੀਐ ਪੜੀਐ, ਪੰਡਿਤ ਕਰਹੁ ਵਿਚਾਰੋ।
ਪੜੀਐ
ਸੁਆਮੀ ਪੰਡਤਾ ਤੁਮ ਦੇਹੁ ਮੱਤੀ, ਕਿਨ ਵਿਧ ਪਾਵੋ ਪ੍ਰਾਨਪਤੀ। ਰਹਾਉ।
ਹਾਂ, ਮੱਤੀ ਕਸ ਕੇ ਬੋਲਣਾ ਹੈ, ਪ੍ਰਾਨਪਤੀ ਪੋਲਾ ਬੋਲਣਾ।
ਭੀਤਰ ਅਗਨ ਬਨਸਪਤ ਮੌਲੀ,
ਭੀਤਰ ਅਗਨ ਬਨਾਸਪਤ ਮੌਲੀ, ਇਹ ਨੰਨੇ ਕੰਨਾ ਵੀ ਹੈ।
ਭੀਤਰ ਅਗਨ ਬਨਸਪਤ ਮੌਲੀ, ਸਾਗਰ ਪੰਡੈ ਪਾਇਆ।
ਹਾਂ, ਸਾਗਰ ਪੰਡੈ ਪਾਇਆ।
ਚੰਦ ਸੂਰਜ ਦੁਇ ਘਰ ਹੀ ਭੀਤਰ,
ਚੰਦ ਸੂਰਜ ਦੋਏ ਘਰ ਹੀ ਭੀਤਰ।
ਐਸਾ ਗਿਆਨ ਨ ਪਾਇਆ। RAM ਰਵੰਤਾ ਜਾਣੀਐ, ਇਕ ਮਾਈ ਭੋਗ ਕਰੇ। ਤਾ ਕੇ ਲਖਣ ਜਾਣੀਐ, ਖਿਮਾ ਧਨ ਸੰਗ੍ਰੇਹ।
ਇਹ ਤਾ ਕੇ ਲੱਖਣ ਜਾਣੀਐ ਹੈ, ਇੱਥੇ ਵਿਸਰਾਮ। ਖਿਮਾ ਧਨ ਸੰਗ੍ਰਹਿ, ਸੰਗ੍ਰਹਿ, ਇਸ ਤਰ੍ਹਾਂ ਲਮਕਾ ਕੇ ਬੋਲਣਾ।
ਕਹਿਆ ਸੁਣਹਿ ਨਾ ਖਾਇਆ ਮਾਨਹਿ, ਤਿਨਾ ਹੀ ਸੇਤੀ ਵਾਸਾ। ਪ੍ਰਣਵਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ।
ਬਸੰਤ ਹਿੰਡੋਲ ਮਹੱਲਾ ਪਹਿਲਾ।
ਸੰਗ੍ਰਹਿ।
ਸਾਚਾ ਸਾਹ ਗੁਰੂ ਸੁਖ ਦਾਤਾ, ਹਰ ਮੇਲੇ ਭੁਖ ਗਵਾਏ।
ਹਾਂਜੀ, ਹਰ ਮੇਲੇ ਭੁੱਖ ਗਵਾਏ।
ਕਰ ਕਿਰਪਾ ਹਰ ਭਗਤ ਦ੍ਰਿੜਾਏ, ਅਨ ਦਿਨ ਹਰ ਗੁਣ ਗਾਏ।
ਸੰਗ੍ਰਹਿ।
ਮਤ ਭੂਲਹਿ ਰੇ।
ਮਤ ਭੂਲਹਿ ਤੇ ਵਿਸਰਾਮ ਲਾ ਦੋ। ਮਤ ਭੂਲਹਿ ਰੇ ਮਨ ਚੇਤ ਹਰੀ।
ਮਤ ਭੂਲਹਿ ਰੇ ਮਨ ਚੇਤ ਹਰੀ, ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ।
ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ।
ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ, ਗੁਰਮੁਖ ਪਾਈਐ ਨਾਮ ਹਰੀ। ਰਹਾਉ। ਬਿਨ ਭਗਤੀ ਨਹੀਂ ਸਤਿਗੁਰ ਪਾਈਐ, ਬਿਨ ਭਾਗਾ ਨਹੀਂ ਭਗਤ ਹਰੀ।
ਬਿਨ ਭਾਗਾ ਨਹੀਂ ਭਗਤ ਹਰੀ।
ਬਿਨ ਭਾਗਾ ਸਤ ਸੰਗ ਨ ਪਾਈਐ, ਕਰਮ ਮਿਲੈ ਹਰ ਨਾਮ ਹਰੀ। ਘਾਟ ਘਾਟ ਗੁਪਤ ਉਪਾਏ ਵੇਖੈ, ਗੁਰ ਪ੍ਰਗਟ ਗੁਰਮੁਖ ਸੰਤ ਜਨਾ। ਹਰ ਹਰ ਕਰਹਿ ਸੋ ਹਰ ਰੰਗ ਭੀਨੇ, ਹਰ ਜਲ ਅੰਮ੍ਰਿਤ ਨਾਮ ਮਨਾ। ਜਿਨ ਕੋ ਤਖਤ ਮਿਲੈ ਵਡਿਆਈ, ਗੁਰਮੁਖ ਸੇ ਭਰਦਾਨ ਕੀਏ। ਪਾਰਸ ਭੇਟ ਭਏ ਸੇ ਪਾਰਸ, ਨਾਨਕ ਹਰ ਗੁਰ ਸੰਗ ਥੀਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।